ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। ਜਦੋਂ ਸਤਿਗੁਰੂ ਜੀ ਨੇ ਦੂਸਰਾ ਘੋੜਾ ਲਿਆਉਣ ਵਾਸਤੇ ਕਿਹਾ ਤਾਂ ਭਾਈ ਬਿਧੀ ਚੰਦ ਨੇ ਭੇਸ ਬਦਲ ਲਿਆ ਤੇ ਦੂਸਰੇ ਘੋੜੇ ਨੂੰ ਲਿਆਉਣ ਦੀ ਤਿਆਰੀ ਕਰ ਲਈ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਬਿਧੀ ਚੰਦ ਗੁਰੂ ਜੀ ਤੋਂ ਆਗਿਆ ਲੈ ਕੇ ਤੀਸਰੇ ਦਿਨ ਲਾਹੌਰ ਪਹੁੰਚ ਗਿਆ ਅਤੇ ਵੱਡੀ ਧਰਮਸ਼ਾਲਾ ਵਿੱਚ ਜਾ ਡੇਰਾ ਕੀਤਾ। ਗੁਰਸਿੱਖ ਆਪ ਜੀ ਨੂੰ ਮਿਲਣ ਆਏ ਅਤੇ ਸਭ ਨੇ ਕੁਸ਼ਲ ਆਨੰਦ ਪੁੱਛੀ। ਅੰਨ ਪਾਣੀ ਛਕ ਕੇ ਜਦ ਬੈਠੇ ਤਾਂ ਸ਼ਾਹੀ ਢੰਡੋਰਾ ਦੇਣ ਵਾਲਾ ਉੱਧਰ ਆ ਗਿਆ। ਉਸ ਨੇ ਢੰਡੋਰਾ ਦਿੱਤਾ ਕਿ ਪਾਤਸ਼ਾਹ ਦੇ ਚੁਰਾਏ ਗਏ ਘੋੜੇ ਦਾ ਜਿਹੜਾ ਕੋਈ ਪਤਾ ਦੱਸੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਪਾਤਸ਼ਾਹ ਦੇਵੇਗਾ। ਇਹ ਢੰਡੋਰਾ ਸੁਣ ਕੇ ਬਿਧੀ ਚੰਦ ਨੇ ਵਿਚਾਰਿਆ ਕਿ ਹੁਣ ਕਿਹੜਾ ਢੰਗ ਵਰਤਣਾ ਚਾਹੀਦਾ ਹੈ, ਜਿਸ ਨਾਲ ਦੂਸਰਾ ਘੋੜਾ ਵੀ ਕਿਲ੍ਹੇ ਦੇ ਸ਼ਾਹੀ ਤਬੇਲੇ ਵਿੱਚੋਂ ਕੱਢਿਆ ਜਾਵੇ। ਪਹਿਰਾ ਬੜਾ ਸਖਤ ਹੈ। ਪਹਿਲਾ ਢੰਗ ਹੁਣ ਕਾਮਯਾਬ ਨਹੀਂ ਹੋ ਸਕੇਗਾ। ਇਸ ਵਾਸਤੇ ਕੋਈ ਨਵਾਂ ਢੰਗ ਵਰਤਣਾ ਚਾਹੀਦਾ ਹੈ। ਰਾਤ ਇਹਨਾਂ ਸੋਚਾਂ ਵਿੱਚ ਹੀ ਬਤੀਤ ਕਰਕੇ ਬਿਧੀ ਚੰਦ ਨੇ ਅੰਮ੍ਰਿਤ ਵੇਲੇ ਉੱਠ ਕੇ ਰਾਵੀ ਦਰਿਆ 'ਤੇ ਜਾ ਕੇ ਇਸ਼ਨਾਨ ਕਰਕੇ ਜਪੁਜੀ ਸਾਹਿਬ ਪੜ੍ਹ ਕੇ ਗੁਰੂ ਸਾਹਿਬਾਂ ਅੱਗੇ ਅਰਦਾਸ ਕੀਤੀ ਅਤੇ ਫਿਰ ਦੁਪਹਿਰ ਪਿੱਛੋਂ ਸ਼ਹਿਰ ਵਿੱਚ ਭਾਈ ਬਹੋੜੂ ਖੱਤਰੀਏ ਦੇ ਘਰ ਆ ਗਿਆ। ਬਹੋੜੂ ਨੇ ਭਾਈ ਜੀ ਦਾ ਸਤਿਕਾਰ ਕਰਕੇ ਬਹੁਤ ਸੇਵਾ ਕੀਤੀ ਅਤੇ ਆਪਣੇ ਯੋਗ ਕੋਈ ਹੋਰ ਸੇਵਾ ਪੁੱਛੀ। ਭਾਈ ਬਿਧੀ ਚੰਦ ਨੇ ਕਿਹਾ, ਮੈਨੂੰ ਇੱਕ ਹਿੰਦੁਸਤਾਨੀ ਪੁਸ਼ਾਕ ਜੋ ਲੰਮੀ ਗੋਡਿਆਂ ਤੱਕ ਹੋਵੇ, ਬਣਵਾ ਦਿਓ, ਜਿਹੜੀ ਆਮ ਕਰਕੇ ਦਿੱਲੀ ਦੇ ਨਜੂਮੀਏ ਪਹਿਨਦੇ ਹਨ, ਅਤੇ ਇੱਕ ਨਜੂਮੀਏ ਵਾਲੀ ਸੰਗਲੀ ਦਾ ਵੀ ਇੰਤਜ਼ਾਮ ਕਰ ਦਿਓ। ਭਾਈ ਬਹੋੜੂ ਨੇ ਕਿਹਾ, ਆਪ ਰਾਤ ਬਿਸਰਾਮ ਕਰੋ, ਮੈਂ ਇਹ ਦੋਵੇਂ ਚੀਜ਼ਾਂ ਕੱਲ੍ਹ ਸਵੇਰ ਤੱਕ ਆਪ ਜੀ ਨੂੰ ਤਿਆਰ ਕਰਕੇ ਦੇਵਾਂਗਾ। ਦੂਸਰੇ ਦਿਨ ਜਦ ਪੁਸ਼ਾਕ ਤਿਆਰ ਹੋ ਗਈ ਅਤੇ ਸੰਗਲੀ ਵੀ ਮਿਲ ਗਈ ਤਾਂ ਦੋਵੇਂ ਚੀਜ਼ਾਂ ਲੈ ਕੇ ਭਾਈ ਬਿਧੀ ਚੰਦ ਰਾਤ ਸਮੇਂ ਧਰਮਸ਼ਾਲਾ ਵਿੱਚ ਆ ਗਿਆ। ਰਾਤ ਬਿਸਰਾਮ ਕਰਕੇ ਸਵੇਰੇ ਇਸ਼ਨਾਨ ਕਰਕੇ ਆਪਣਾ ਭੇਸ ਬਦਲ ਲਿਆ, ਕੇਸਾਂ ਨੂੰ ਪਿੱਠ ਪਿੱਛੇ ਲਮਕਾ ਦਿੱਤਾ, ਦਾੜ੍ਹੀ ਦੋ ਚੀਰ ਕਰਕੇ ਖਿੰਡਾਰ ਦਿੱਤੀ।
ਮੁੱਛਾਂ ਉੱਚੀਆਂ ਚੁੱਕ ਦਿੱਤੀਆਂ ਅਤੇ ਫਿਰ ਲੰਮਾ ਚੋਲਾ ਪਹਿਨ ਕੇ ਮੋਢੇ ਉੱਤੇ ਸੰਗਲੀ ਸੁੱਟ ਕੇ ਹੱਥ ਵਿੱਚ ਇੱਕ ਪਤਲੀ ਜਿਹੀ ਛੜੀ ਫੜ ਲਈ। ਨੋਕਦਾਰ ਹਿੰਦੁਸਤਾਨੀ ਜੁੱਤੀ ਪੈਰੀਂ ਪਹਿਨ ਲਈ ਅਤੇ ਹੌਲੀ-ਹੌਲੀ ਤੁਰ ਕੇ ਸ਼ਾਹੀ ਕਿਲ੍ਹੇ ਦੇ ਦਰਵਾਜ਼ੇ ਅੱਗੇ ਇੱਕ ਉੱਚੇ ਥਾਂ ਉੱਤੇ ਬੈਠ ਕੇ ਸੰਗਲੀ ਸੁੱਟ ਕੇ ਨਜੂਮੀਆਂ ਵਾਲੀਆਂ ਬਹੁਤ ਗੱਲਾਂ ਕਰਨ ਲੱਗਾ। ਆਪ ਜੀ ਪਾਸ ਬਹੁਤ ਲੋਕ ਇਕੱਠੇ ਹੋ ਗਏ। ਕੋਈ ਕੁਝ ਪੁੱਛਣ ਲੱਗਾ ਅਤੇ ਕੋਈ ਕੁਝ। ਸਾਰੇ ਆਪੋ ਆਪਣੀਆਂ ਗਵਾਚੀਆਂ ਚੀਜ਼ਾਂ ਦੇ ਪਤੇ ਪੁੱਛਣ ਲੱਗੇ। ਜਦ ਇਸ ਗੱਲ ਦਾ ਦਰੋਗੇ ਦੇ ਨੌਕਰ ਨੂੰ ਪਤਾ ਲੱਗਾ ਤਾਂ ਉਸ ਨੇ ਵੀ ਆਣ ਕੇ ਪੁੱਛਿਆ ਕਿ ਪਾਤਸ਼ਾਹ ਦਾ ਘੋੜਾ ਚੁਰਾਇਆ ਗਿਆ ਹੈ, ਉਸ ਦਾ ਕੋਈ ਪਤਾ ਅੱਜ ਤੱਕ ਨਹੀਂ ਲੱਗਾ। ਜੇਕਰ ਤੂੰ ਉਸ ਦਾ ਪਤਾ ਲਗਾ ਦੇਵੇਂਗਾ ਤਾਂ ਤੈਨੂੰ ਪਾਤਸ਼ਾਹ ਵੱਲੋਂ ਮੂੰਹ ਮੰਗਿਆ ਇਨਾਮ ਮਿਲੇਗਾ। ਨਜੂਮੀਏ ਨੇ ਕਿਹਾ, ਮੈਂ ਪੂਰਾ ਪਤਾ ਦੱਸ ਦਿਆਂਗਾ ਕਿ ਘੋੜਾ ਚੋਰ ਨੇ ਕਿਸ ਤਰ੍ਹਾਂ ਚੁਰਾਇਆ ਹੈ ਤੇ ਇਸ ਸਮੇਂ ਉਹ ਘੋੜਾ ਕਿੱਥੇ ਹੈ। ਪਰ ਸਭ ਤੋਂ ਪਹਿਲਾਂ ਮੈਨੂੰ ਉਹ ਜਗ੍ਹਾ ਸੁੰਘਣੀ ਪਵੇਗੀ ਜਿੱਥੇ ਘੋੜਾ ਬੱਧਾ ਹੋਇਆ ਸੀ ਅਤੇ ਜਿੱਥੋਂ ਚੁਰਾਇਆ ਗਿਆ ਸੀ। ਇਹ ਸਾਰੀ ਗੱਲ ਜਦ ਨੌਕਰ ਨੇ ਦਰੋਗੇ ਨੂੰ ਦੱਸੀ ਤਾਂ ਉਸ ਨੇ ਨਜੂਮੀਏ ਪਾਸ ਆਣ ਕੇ ਉਸ ਦਾ ਨਾਮ ਠਾਮ ਪੁੱਛਿਆ। ਜਦ ਨਜੂਮੀਏ ਨੇ ਉਸ ਨੂੰ ਦੱਸਿਆ ਕਿ ਮੇਰਾ ਨਾਮ ਖੋਜੀ ਗਣਕ ਹੈ ਅਤੇ ਮੈਂ ਦੂਸਰੇ ਦੂਰ ਜੰਗਲ ਦੇਸ਼ 'ਚੋਂ ਆਇਆ ਹਾਂ, ਮੈਂ ਗਵਾਚੀਆਂ ਚੀਜ਼ਾਂ ਦਾ ਪਤਾ ਦੱਸਦਾ ਹਾਂ ਅਤੇ ਸ਼ਗਨਾਂ ਦੀ ਵੀ ਪਰਖ ਕਰ ਸਕਦਾ ਹਾਂ। ਤਾਂ ਦਰੋਗਾ ਉਸ ਨੂੰ ਪਾਤਸ਼ਾਹ ਪਾਸ ਲੈ ਗਿਆ। ਪਾਤਸ਼ਾਹ ਨੇ ਕਿਹਾ, ਜੇਕਰ ਸਾਰੇ ਪੂਰੇ ਪਤੇ ਦੱਸ ਦੇਵੇਂਗਾ ਤਾਂ ਤੈਨੂੰ 4 ਲੱਖ ਰੁਪਈਆ ਇਨਾਮ ਮਿਲੇਗਾ। ਨਜੂਮੀਏ ਨੇ ਕਿਹਾ, ਹਜ਼ੂਰ, ਪਹਿਲਾਂ ਇੱਕ ਕਾਗਜ਼ ਉੱਤੇ ਮੈਨੂੰ ਆਪਣਾ ਇੱਕ ਇਕਰਾਰਨਾਮਾ ਲਿਖ ਦਿਓ ਅਤੇ ਫਿਰ ਮੈਨੂੰ ਆਪਣੇ ਤਬੇਲੇ ਵਿੱਚ ਜਿੱਥੇ ਘੋੜਾ ਬੱਧਾ ਹੋਇਆ ਸੀ ਲੈ ਜਾਣਾ, ਮੈਂ ਸਭ ਕੁਝ ਦੱਸ ਦੇਵਾਂਗਾ। ਪਾਤਸ਼ਾਹ ਨੇ ਉਸ ਸਮੇਂ ਹੀ ਆਪਣੇ ਮੁਨਸ਼ੀ ਪਾਸੋਂ ਇਕਰਾਰਨਾਮਾ ਲਿਖਵਾ ਦਿੱਤਾ ਅਤੇ ਫਿਰ ਖੋਜੀ ਨੂੰ ਨਾਲ ਲੈ ਕੇ ਕਿਲ੍ਹੇ ਅੰਦਰ ਤਬੇਲੇ ਵਿੱਚ ਲੈ ਆਏ। ਖੋਜੀ ਗਣਕ ਨੇ ਘੋੜੇ ਵਾਲੀ ਥਾਂ ਨੂੰ ਸੁੰਘ ਕੇ ਆਪਣੀ ਸੰਗਲੀ ਦੋ ਤਿੰਨ ਵਾਰ ਜ਼ਮੀਨ 'ਤੇ ਭੁੜਕਾਈ ਅਤੇ ਫਿਰ ਉਤਾਂਹ ਵੱਲ ਵੇਖ ਕੇ ਆਖਿਆ, ਖੋਜ ਤਾਂ ਮਿਲ ਗਿਆ ਹੈ, ਪਰ ਇੱਕ ਰੁਕਾਵਟ ਪੈ ਗਈ ਹੈ। ਉਹ ਇਹ ਕਿ ਘੋੜਾ ਚੋਰ ਨੇ ਸੁਨਹਿਰੀ ਜੀਨ ਪਾ ਕੇ ਇੱਥੋਂ ਕੱਢਿਆ ਹੈ। ਜੇਕਰ ਕੇਵਲ ਘੋੜੇ ਦੀ ਗੱਲ ਹੁੰਦੀ ਤਾਂ ਹੁਣ ਹੀ ਸਭ ਕੁਝ ਦੱਸ ਦਿੰਦਾ, ਪਰ ਹੁਣ ਉਸ ਜੀਨ ਨੂੰ ਵੀ ਸੁੰਘਣਾ ਪੈਣਾ ਹੈ, ਤਦ ਦੋਹਾਂ ਚੀਜ਼ਾਂ ਦਾ ਪੂਰਾ ਪਤਾ ਲੱਗ ਸਕੇਗਾ। ਜਦ ਪਾਤਸ਼ਾਹ ਨੇ ਦਰੋਗੇ ਨੂੰ ਆਖ ਕੇ ਦੂਸਰਾ ਸੁਨਹਿਰੀ ਜੀਨ ਕਢਵਾ ਕੇ ਖੋਜੀ ਗਣਕ ਪਾਸ ਰਖਵਾ ਦਿੱਤਾ, ਤਾਂ ਫਿਰ ਖੋਜੀ ਨੇ ਉਸ ਨੂੰ ਸੁੰਘ ਕੇ ਸਿਰ ਹਿਲਾ ਦਿੱਤਾ ਅਤੇ ਕਿਹਾ, ਪਾਤਸ਼ਾਹ ਸਲਾਮਤ, ਚੋਰ ਦਾ ਮੁਰਸ਼ਿਦ ਬਹੁਤ ਕਮਾਲ ਜਾਪਦਾ ਹੈ, ਜਿਸ ਕਰਕੇ ਖੋਜੀ ਨੂੰ ਘੋੜੇ ਦਾ ਕੁਝ ਪਤਾ ਨਹੀਂ ਲੱਗ ਸਕਿਆ। ਹੁਣ ਇਹ ਕੰਮ ਤਦ ਹੀ ਸਿੱਧ ਹੋ ਸਕਦਾ ਹੈ ਜੇਕਰ ਉਸ ਰਾਤ ਵਾਂਗੂ ਜਿਸ ਰਾਤ ਘੋੜਾ ਚੁਰਾਇਆ ਗਿਆ ਸੀ, ਸਭ ਦਰਵਾਜ਼ੇ ਬੰਦ ਕਰਕੇ ਪਹਿਰੇਦਾਰ ਆਪਣੀ ਆਪਣੀ ਥਾਂ ਤੇ ਸੌਂ ਜਾਣ। ਫਿਰ ਮੈਂ ਉਸ ਰਾਤ ਦੇ ਸਮੇਂ ਨੂੰ ਵਿਚਾਰ ਕੇ ਆਪ ਜੀ ਨੂੰ ਸਭ ਕੁਝ ਦੱਸ ਸਕਾਂਗਾ। ਪਾਤਸ਼ਾਹ ਨੇ ਖੋਜੀ ਗਣਕ ਦੀ ਗੱਲ ਤੇ ਇਤਬਾਰ ਕਰਕੇ ਸਭ ਦਰਵਾਜ਼ੇ ਬੰਦ ਕਰਵਾ ਦਿੱਤੇ। ਪਹਿਰੇਦਾਰਾਂ ਨੂੰ ਆਪਣੀ ਆਪਣੀ ਜਗ੍ਹਾ ਤੇ ਭੇਜ ਕੇ ਆਪ ਆਪਣੇ ਕੁਝ ਅਹਿਲਕਾਰਾਂ ਨਾਲ ਸੰਮਣ ਬੁਰਜ ਉੱਤੇ ਚੜ੍ਹ ਕੇ ਬੈਠ ਗਿਆ ਅਤੇ ਸਭ ਦਰਵਾਜ਼ਿਆਂ ਨੂੰ ਜੰਦਰੇ ਮਰਵਾ ਦਿੱਤੇ। ਜਦ ਪਹਿਰ ਰਾਤ ਬੀਤ ਗਈ ਤਾਂ ਭਾਈ ਬਿਧੀ ਚੰਦ ਨੇ ਦੂਸਰੇ ਗੁਲਬਾਗ ਘੋੜੇ ਉੱਤੇ ਸੁਨਹਿਰੀ ਜੀਨ ਪਾ ਕੇ ਘੋੜੇ ਨੂੰ ਖੋਲ੍ਹ ਕੇ ਤਬੇਲੇ ਤੋਂ ਬਾਹਰ ਲੈ ਆਂਦਾ ਅਤੇ ਉਸ ਉੱਪਰ ਸਵਾਰ ਹੋ ਕੇ ਉੱਚੀ ਆਵਾਜ਼ ਨਾਲ ਕਿਹਾ ਕਿ ਪਹਿਲੇ ਘੋੜੇ ਦਾ ਪਤਾ ਲਿਖ ਲਵੋ। ਤੁਹਾਡਾ ਘੋੜਾ ਇਸ ਸਮੇਂ ਜੰਗਲ ਦੇਸ ਵਿੱਚ ਭਾਈ ਰੂਪੇ ਪਿੰਡ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਪਾਸ ਹੈ। ਉਸ ਲਈ ਜਿਹੜਾ ਤੁਸਾਂ ਘਾਹੀ ਨੌਕਰ ਰੱਖਿਆ ਸੀ, ਉਹ ਲੈ ਗਿਆ ਸੀ। ਹੁਣ ਇਹ ਤੁਹਾਡਾ ਘੋੜਾ ਸੁਨਹਿਰੀ ਕਾਠੀ ਸਣੇ ਉਹੀ ਘਾਹੀ ਨਜੂਮੀਆ ਬਣ ਕੇ ਉੱਥੇ ਉਸ ਪਹਿਲੇ ਘੋੜੇ ਪਾਸ ਹੀ ਭਾਈ ਰੂਪੇ ਪਿੰਡ ਗੁਰੂ ਜੀ ਪਾਸ ਲੈ ਚੱਲਿਆ ਹੈ। ਇਹ ਸਭ ਕੁਝ ਦੱਸ ਕੇ ਭਾਈ ਬਿਧੀ ਚੰਦ ਨੇ ਘੋੜੇ ਨੂੰ ਚਾਬਕ ਮਾਰ ਕੇ ਪਹਿਲੇ ਵਾਂਗ ਹੀ ਕਿਲ੍ਹੇ ਦੀ ਕੰਧ ਉੱਤੋਂ ਟਪਾ ਕੇ ਦਰਿਆ ਵਿੱਚ ਸੁੱਟ ਲਿਆ ਅਤੇ ਦਰਿਆ ਪਾਰ ਕਰਕੇ ਖੁਸ਼ੀ ਨਾਲ ਆਨੰਦ ਹੋਇਆ। ਗੁਰੂ ਜੀ ਦਾ ਇਹ ਸ਼ਬਦ ਉਚਾਰਨ ਲੱਗਾ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕਰ ਪੈ ਸੇਵਕ, ਤਤ ਕਾਲ ਹੋਏ ਆਵੈ। ਰਹਾਉ। ਤਿਸ ਸੇਵਕ ਕੇ ਹਉ ਬਲਿਹਾਰੀ, ਜੋ ਆਪਣੇ ਪ੍ਰਭ ਪਾਵੈ। ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ।
ਪੜ੍ਹਦਾ ਹੋਇਆ ਅਤੇ ਘੋੜੇ ਨੂੰ ਕੁਝ ਤੇਜ਼ ਤੋਰਦਾ ਹੋਇਆ ਅਗਲੇ ਦਿਨ ਦੁਪਹਿਰ ਪਿੱਛੋਂ ਰੂਪੇ ਪਿੰਡ ਪਹੁੰਚ ਗਿਆ। ਉੱਥੋਂ ਜਦ ਪਤਾ ਲੱਗਾ ਕਿ ਗੁਰੂ ਜੀ ਨੂੰ ਜੋਧ ਸ਼ਾਹ ਆਪਣੇ ਪਿੰਡ ਕਾਂਗੜ ਲੈ ਗਿਆ ਹੈ, ਤਾਂ ਬਿਧੀ ਚੰਦ ਘੋੜੇ ਨੂੰ ਲੈ ਕੇ ਸੰਧਿਆ ਸਮੇਂ ਕਾਂਗੜ ਪਹੁੰਚ ਗਿਆ। ਗੁਰੂ ਜੀ ਸੰਧਿਆ ਦੇ ਦੀਵਾਨ ਵਿੱਚ ਬਿਰਾਜਮਾਨ ਸਨ। ਬਿਧੀ ਚੰਦ ਨੂੰ ਦੂਰੋਂ ਹੀ ਵੇਖ ਕੇ ਪ੍ਰਸੰਨ ਹੋ ਗਏ। ਬਿਧੀ ਚੰਦ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਉਸ ਨੂੰ ਚਰਨਾਂ ਤੋਂ ਉਠਾ ਕੇ ਥਾਪੀ ਦਿੱਤੀ ਅਤੇ ਬਹੁਤ ਪ੍ਰਸੰਨਤਾ ਪ੍ਰਗਟ ਕੀਤੀ। ਬਿਧੀ ਚੰਦ ਨੇ ਆਪਣੇ ਇਸ ਕਾਰਜ ਦੀ ਸਫਲਤਾ ਦੀ ਖੁਸ਼ੀ ਵਿੱਚ 1000 ਰੁਪਏ ਦਾ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਵਰਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।